ਉਹਨਾਂ ਨੇ ਸਿੱਧੂ ਮਾਰਨਾ ਸੀ, ਤੂੰ ਮੈਨੂੰ ਦੱਸ। ਉਸ ਤੋਂ ਇਲਾਵਾ ਰਾਈਫਲ ਨਹੀਂ ਕਿਸੇ ਨੂੰ ਚਲਾਣੀ ਆਉਂਦੀ ਸੀ। ਸਿੱਧੂ ਦੀ ਲੋਕੇਸ਼ਨ ਜਿਹੜੀ ਸੀ, ਉਹਨਾਂ ਨੂੰ ਸਰਕਾਰੀ ਤੌਰ ਤੇ ਮਿਲਦੀ ਪਈ ਸੀ।
Shahzad Bhatti ਨੇ ਮੂਸੇਵਾਲੇ ਕੇਸ ਵਿੱਚ ਇੱਕ ਨਵਾਂ ਮੋੜ ਲਿਆਂਦਾ। ਜਦੋਂ ਤੋਂ ਲਾਰੈਂਸ ਨਾਲ ਸ਼ਹਿਜ਼ਾਦ ਭੱਟੀ ਦੀ ਅਣਬਣ ਹੋਈ ਹੈ, ਉਦੋਂ ਤੋਂ ਉਹ ਵਾਰੀ-ਵਾਰੀ ਸਿੱਧੂ ਮੂਸੇਵਾਲੇ ਦੇ ਕਤਲ ਬਾਰੇ ਨਵੇਂ ਦਾਅਵੇ ਕਰ ਰਿਹਾ ਹੈ। ਹੁਣ ਫਿਰ ਇੱਕ ਇੰਟਰਵਿਊ ਵਿੱਚ ਉਸਨੇ ਇੰਦੀ ਸਵਾਲ ਨੂੰ ਜਵਾਬ ਦਿੰਦਿਆਂ 29 ਮਈ ਵਾਲੇ ਦਿਨ ਮੂਸੇਵਾਲੇ ਦੇ ਘਰੋਂ ਨਿਕਲਣ ਨੂੰ ਲੈ ਕੇ ਵੱਡਾ ਬਿਆਨ ਦਿੱਤਾ। ਉਸਨੇ ਕਿਹਾ ਕਿ ਜਿਹੜਾ ਸੱਚ ਲੋਕਾਂ ਤੋਂ ਲੁਕਾਇਆ ਗਿਆ, ਉਹ ਹੁਣ ਬਾਹਰ ਲੈ ਕੇ ਆਵੇਗਾ। ਕੀ ਸੱਚਮੁੱਚ ਭੱਟੀ ਨੂੰ ਅੰਦਰੋਂ ਅੰਦਰੀ ਕੋਈ ਖਬਰ ਦੇ ਰਿਹਾ ਹੈ? ਅੱਗੇ ਵੀਡੀਓ ਦੇਖੋ, ਸੱਚਾਈ ਸੁਣੋ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ।
ਇਹ ਬੰਦਿਆਂ ਨੇ ਉਹਨੂੰ ਮਾਰਿਆ ਹੈ। ਉਹ ਜਦੋਂ ਸਮਾਨ ਚੱਕਣ ਵਾਸਤੇ ਜਿੱਥੋਂ ਗਏ ਸਨ ਨਾ ਦੂਸਰੇ ਜ਼ਿਲ੍ਹੇ ਦੇ ਵਿੱਚੋਂ, ਹਾਂਜੀ, ਤੇ ਜਦੋਂ ਸਮਾਨ ਚੱਕ ਕੇ ਉਹ ਵਾਪਸ ਆਏ ਸੀ, ਉਹਨਾਂ ਕੋਲ ਆਉਣ ਦਾ ਕਿਰਾਇਆ ਕੋਈ ਨਹੀਂ ਸੀ ਉਹ ਬੰਦਿਆਂ ਕੋਲ। ਉਹਨਾਂ ਨੇ ਸਿੱਧੂ ਮਾਰਨਾ ਸੀ, ਤੂੰ ਮੈਨੂੰ ਦੱਸ। ਉਹਨਾਂ ਦੇ ਵਿੱਚੋਂ ਜਿਸ ਮੁੰਡੇ ਨੇ ਰਾਈਫਲ ਚਲਾਈ ਹੈ, ਉਹਨਾਂ ਦੇ ਵਿੱਚੋਂ ਸਾਰੇ ਬੰਦਿਆਂ ਦੇ ਵਿੱਚੋਂ ਕਿਸੇ ਨੂੰ ਰਾਈਫਲ ਚਲਾਣੀ ਨਹੀਂ ਆਉਂਦੀ ਸੀ। ਇੱਕ ਮੁੰਡਾ ਸੀ ਜਿਹਨੂੰ ਸਿਰਫ ਰਾਈਫਲ ਚਲਾਣੀ ਆਉਂਦੀ ਸੀ, ਜਿਹਨੇ ਚਲਾਈ ਹੈ। ਉਸ ਤੋਂ ਇਲਾਵਾ ਰਾਈਫਲ ਨਹੀਂ ਕਿਸੇ ਨੂੰ ਚਲਾਣੀ ਆਉਂਦੀ ਸੀ।
ਫਿਰ ਐਡਾ ਕਾਰਾ ਕਰ ਕਿੱਦਾਂ ਗਏ ਦਿਨ ਦਿਹਾੜੇ ਸ਼ਰੇਆਮ ਬਿਨਾਂ ਕਿਸੇ ਡਰ ਤੋਂ?
ਸਰੇਆਮ ਜਦੋਂ ਵੇਖੋ ਨਾ, ਸਿੱਧੂ ਦੀ ਲੋਕੇਸ਼ਨ ਜਿਹੜੀ ਸੀ, ਉਹਨਾਂ ਨੂੰ ਸਰਕਾਰੀ ਤੌਰ ਤੇ ਮਿਲਦੀ ਪਈ ਸੀ। ਤੂੰ ਹੁਣ ਕਿਸੇ ਸਰਕਾਰੀ ਅਹੁਦੇ ਤੇ ਬੈਠਾ ਹੋਵੇਂਗਾ, ਮੈਂ ਕਿਸੇ ਬੰਦੇ ਨੂੰ ਮਾਰਨਾ ਹੈ, ਜਦੋਂ ਤੂੰ ਮੈਨੂੰ ਉਹਦੀ ਲਾਈਵ ਲੋਕੇਸ਼ਨ ਫੋਨ ਦੀ ਹਰ ਚੀਜ਼ ਦੇ ਰਿਹਾ ਹੈ, ਤੇ ਮੇਰੇ ਵਾਸਤੇ ਤੇ ਮਾਰਨਾ ਆਸਾਨ ਹੈ ਨਾ, ਜਦੋਂ ਸਰਕਾਰੀ ਬੰਦੇ ਲੋਕੇਸ਼ਨਾਂ ਉਹਦੀਆਂ ਦੇ ਰਹੇ ਨੇ ਫੋਨ ਦੀਆਂ ਟਰੇਸ ਕਰਕੇ।
ਨਹੀਂ, ਇਹ ਕਿੱਡੀ ਵੱਡੀ ਗੱਲ ਤੁਸੀਂ ਕਹਿ ਰਹੇ ਵੀ ਸਰਕਾਰੀ ਬੰਦੇ ਲੋਕੇਸ਼ਨ ਦੇ ਰਹੇ ਆ। ਇਹਦੇ ਤੁਹਾਡੇ ਕੋਲ ਪ੍ਰੂਫ ਹੈਗਾ, ਸਾਰਾ ਕੁਝ ਪਿਆ ਆ?
ਸਰ, ਸਭ ਕੁਝ ਹੈਗਾ।
ਅੱਛਾ ਜੀ।
ਮੈਂ ਤੈਨੂੰ ਦੱਸਿਆ ਇੰਦੀ, ਮੈਂ ਆਪਣਾ ਮੁਸਲਮਾਨ ਆ ਤੇ ਮੈਂ ਆਪਣਾ ਈਮਾਨ ਤੇ ਜਿਹੜੀ ਮੈਂ ਲੋਕਾਂ ਦੇ ਸਾਹਮਣੇ ਗੱਲ ਕਰਦਾ ਹੁੰਦਾ ਨਾ, ਜਿੰਨੀ ਦੇਰ ਤੱਕ ਮੇਰੇ ਕੋਲ ਪ੍ਰੂਫ ਨਾ ਹੋਣ ਕਿਸੇ ਚੀਜ਼ਾਂ ਦੇ, ਮੈਂ ਗੱਲ ਨਹੀਂ ਕਰਦਾ ਹੁੰਦਾ। ਕਿਉਂ? ਮੈਂ ਬੜੀ ਮੁਸ਼ਕਲ ਇੱਜ਼ਤ ਕਮਾਈ ਹੈ ਤੇ ਮੈਂ ਆਪਣੀ ਇੱਜ਼ਤ ਖਰਾਬ ਨਹੀਂ ਕਰਨਾ ਚਾਹੁੰਦਾ। ਕੋਈ ਵੀ ਐਸਾ ਲਫ਼ਜ਼ ਬੋਲ ਕੇ ਕੱਲ ਨੂੰ ਮੈਂ ਸਾਬਤ ਨਾ ਕਰ ਸਕਾਂ ਜਾਂ ਝੂਠ ਬੋਲ ਕੇ ਕਿ ਮੇਰੀ ਕੱਲ ਨੂੰ ਲੋਕ ਕਹਿਣ, ਯਾਰ ਇਹ ਤਾਂ ਬੰਦਾ ਝੂਠਾ ਸੀ। ਮੈਂ ਨਹੀਂ ਖਰਾਬ ਕਰਾਂਗਾ ਕਿਸੇ ਦੀ ਖਾਤਰ। ਇਸ ਵਾਸਤੇ ਤੈਨੂੰ ਮੈਂ ਦੱਸ ਰਿਹਾ, ਉਹਦੀਆਂ ਲੋਕੇਸ਼ਨਾਂ ਜਿਹੜੀਆਂ ਸੀ, ਉਹ ਤੁਹਾਡੀ ਸਾਰੀ ਗੌਰਮੈਂਟਾਂ ਤੇ ਇਹ ਸਾਰੇ ਪੋਲੀਟੀਸ਼ੀਅਨ ਕੁੜੀ ਹਵਿਆਂ ਦੇ ਬੱਚੇ, ਬੜੀ ਵੱਡੀ ਫਿਲਮ ਚੱਲੀ ਉਸ ਮੁੰਡੇ ਦੇ ਨਾਲ। ਹੁਣ ਉਹਦਾ ਵਾਲਦ ਜਿਹੜਾ ਹੈ, ਉਹ ਵੀ ਸਿਆਸਤ 'ਚ ਜਾਣ ਲੱਗਿਆ।
ਜੇ ਤੁਸੀਂ ਹਰ ਇੱਕ ਪੰਜਾਬੀ ਵੀਡੀਓ ਸਭ ਤੋਂ ਪਹਿਲਾਂ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ Subscribe ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।